PVR ਦੀ ਟੀਮ ਨੇ ਦੱਸਿਆ ਕਿ ਸ਼ੋਅ ਜਿਹੜੇ ਆ ਭਾਜੀ babbu maan ਬਾਈ ਦੀ ਫਿਲਮ ਦੇ ਜਿਹੜਾ ਹਾਊਸਫੁੱਲ ਹੀ ਜਾ ਰਹੇ ਆ। ਕਿੱਦਾਂ ਲੱਗੀ?
ਵੱਟ ਕੱਢਦੇ, ਵੱਟ ਕੱਢਦੇ babbu maan ਨੇ।
ਸ਼ਾਬਾਸ਼ ਏ।
ਯਾਰ ਇੰਨਾ ਖੁਬਿਆ ਨਾ ਐਕਟਰ ਚ ਬਾਈ, ਮਜ਼ਾ ਆ ਗਿਆ ਯਾਰ, ਹਰ ਇੱਕ ਸੀਨ ਜਿਹੜਾ ਬੜਾ।
ਵੇਖ ਸਕਦੇ ਹੋ ਕਰਾਊਡ ਕਿੰਨਾ ਆਪਣਾ, ਇਹ ਸਾਰੇ ਬੱਬੂ ਬਾਈ ਦੀ ਫੈਨ ਫੋਲੋਇੰਗ ਆ।
ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਬੱਚੇ, ਅੱਛਾ, ਕਿਹਦੇ ਫੈਨ ਹੋ?
babbu maan ਦੇ।
ਆਏ ਹਾਏ, ਕਿਹੜੀ ਫਿਲਮ ਵੇਖੀ ਆ?
sucha soorma. babbu maan ਜਿੰਦਾਬਾਦ।
ਇੰਤਜ਼ਾਰ ਦੀਆਂ ਘੜੀਆਂ ਹੋ ਰਹੀਆਂ ਦੂਰ ਮਿੱਤਰੋ, ਦਿਨ ਰਹਿ ਗਏ ਕੁਝ ਕੁ ਹੀ, ਤਿਆਰੀਆਂ ਖਿੱਚ ਲੋ ਕਿ ਟੁੱਟਣਗੇ ਰਿਕਾਰਡ ਸਿਨੇਮੇ ਘਰਾਂ 'ਚ 20 ਤਰੀਕ ਨੂੰ ਲੱਗਣਗੇ ਮੇਲੇ, ਭੇਡਾਂ ਨੂੰ ਸਾਹ ਨਹੀਂ ਆਉਣਾ ਦੇਖਿਓ, ਵੱਜ ਵੱਜ ਕੰਧਾਂ 'ਚ ਭੇਡਾਂ ਨੇ ਬੁਰਾ ਹਾਲ ਕਰ ਲੈਣਾ। ਖੁੰਡ ਪੁਰਾਣਾ ਆ ਗਿਆ sucha soorma ਬਣ ਕੇ, ਭੇਡਾਂ ਬੱਕਰੀਆਂ ਨੇ ਜਮਾਂ ਸਾਹ ਨਹੀਂ ਲੈਣਾ, ਜਮਾਂ ਸਾਹ ਨਹੀਂ ਲੈਣਾ।
ਵਾਹ ਜੀ ਵਾਹ, ਵਾਹ ਜੀ।
sucha soorma ਬਾਈ।
ਨੰਬਰ ਕਿੰਨੇ ਸਾਰੀ ਟੀਮ ਨੂੰ?
ਫੁੱਲ ਦੇ ਰਿਕਾਰਡ ਹੀ ਤੋੜੇ ਪਏ ਆ ਬਾਈ।
ਅੱਛਾ, ਕਿਦਾਂ ਦਾ ਰਿਸਪੌਂਸ?
ਬਹੁਤ ਵਧੀਆ, ਹਾਊਸਫੁੱਲ ਬਹੁਤ।
ਅਲਫਾ ਵੀ ਜਾਣਾ ਬਾਅਦ।
ਅੱਛਾ, ਦੋ ਦੋ ਵਾਰੀ ਵੇਖਣੀ ਫਿਲਮ?
ਇਧਰੋਂ ਫੇਰ ਉਧਰ ਜਾਣਾ ਬਾਈ।
ਅੱਛਾ, ਇੱਕ ਫਿਲਮ ਦੋ ਦੋ ਵਾਰੀ ਵੇਖਣੀ।
ਹਾਂਜੀ ਹਾਂਜੀ।
ਕਿਹੜੀ? ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk tv ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਸ ਘੜੀ ਦਾ ਸਭ ਨੂੰ ਇੱਕ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਉਹ ਫਿਲਮ ਜਦੋਂ ਅੱਜ ਲਾਂਚ ਹੁੰਦੀ ਆ ਤਾਂ ਜਦੋਂ ਦੇਖਿਆ ਜਾਂਦਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ, ਵੱਡੇ ਬਜਟ ਦੇ ਉੱਤੇ ਫਿਲਮ ਲਾਂਚ ਹੁੰਦੀ ਹੈ ਤੇ ਉਹ ਫਿਲਮ ਜਿਹੜੀ ਆ ਸਭ ਦੀ ਫੇਵਰਟ ਬਣ ਜਾਂਦੀ ਆ। ਜਿੱਥੇ ਵੀ ਅਸੀਂ ਦੇਖ ਰਹੇ ਹਾਂ, ਜਾ ਕੇ ਪੁੱਛਗਿੱਛ ਕਰ ਰਹੇ ਹਾਂ, ਚਾਰੇ ਪਾਸੇ ਸ਼ੋਅ ਜਿਹੜੇ ਹਾਊਸਫੁੱਲ ਹੀ ਜਾ ਰਿਹਾ। ਅਸੀਂ ਗੱਲਬਾਤ ਕਰ ਰਹੇ ਹਾਂ ਜੀ ਬਾਈ babbu maan ਦੀ ਫਿਲਮ sucha soorma ਦੀ। sucha soorma ਫਿਲਮ ਦੇ ਜਿਹੜੇ ਚਾਰੇ ਪਾਸੇ ਸ਼ੋਅ ਨੇ ਉਹ ਹਾਊਸਫੁੱਲ ਹੀ ਜਾ ਰਹੇ ਨੇ ਤੇ ਅਸੀਂ ਜਿਹੜਾ ਇਸ ਵਕਤ ਜਿਹੜਾ PVR cinema ਤੇ ਜਿਹੜਾ ਉੱਥੇ ਪਹੁੰਚੇ ਸੀ ਆਪਣਾ, ਤੇ ਹੁਣ ਗੱਲਬਾਤ ਕਰਾਂਗੇ, ਦੇਖਾਂਗੇ ਵੀ ਕਿੱਦਾਂ ਦਾ ਰਿਸਪੌਂਸ ਆ। PVR ਦੀ ਟੀਮ ਨੇ ਦੱਸਿਆ ਕਿ ਸ਼ੋਅ ਜਿਹੜੇ ਆ ਭਾਜੀ babbu maan ਬਾਈ ਦੀ ਫਿਲਮ ਦੇ ਜਿਹੜਾ ਹਾਊਸਫੁੱਲ ਹੀ ਜਾ ਰਹੇ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਰਿਸਪੌਂਸ ਜਿਹੜਾ ਵਾ ਕਿੱਦਾਂ ਦਾ ਹੈਗਾ। ਪਬਲਿਕ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਫਿਲਮ ਜਿਹੜੀ ਆ ਕਿੱਦਾਂ ਦੀ ਲੱਗੀ ਤੁਹਾਨੂੰ। ਆਓ ਗੱਲਬਾਤ ਕਰ ਲੈਂਦੇ ਪਬਲਿਕ ਨਾਲ। ਬਾਈ, ਕਿਹੜੀ ਫਿਲਮ ਵੇਖ ਕੇ ਆਏ ਜੋ?
sucha soorma.
ਕਿੱਦਾਂ ਲੱਗੀ?
ਠੀਕ ਹੈ।
ਕਿੱਦਾਂ ਲੱਗੀ?
ਵੱਟ ਕੱਢਦੇ, ਵੱਟ ਕੱਢਦੇ babbu maan ਨੇ।
ਸ਼ਾਬਾਸ਼ ਏ। ਕਿੱਦਾਂ ਦੀ ਲੱਗੀ ਬੱਬੂ ਬਾਈ?
ਬਹੁਤ ਵਧੀਆ, ਬਹੁਤ।
ਨੰਬਰ?
ਨੰਬਰ 10 ਚੋਂ 10।
ਅੱਛਾ, ਕਿੱਦਾਂ ਦੀ ਲੱਗੀ ਬੱਬੂ ਬਾਈ?
ਬਹੁਤ ਵਧੀਆ ਭਾਈ ਫਿਲਮ।
ਅੱਛਾ, ਕਿੰਨੇ ਨੰਬਰ ਦੇਣਾ ਚਾਹੋਗੇ?
100 ਚੋਂ 100 ਭਾਈ।
ਅੱਛਾ, ਕਿੱਦਾਂ ਦੀ ਲੱਗੀ ਫਿਲਮ ਭੈਣ ਜੀ?
ਵਧੀਆ ਬਹੁਤ।
ਕਿੰਨੇ? ਭਾਜੀ, ਕਿਹੜੀ ਫਿਲਮ ਵੇਖੀ ਜੋ?
sucha soorma.
ਕਿੱਦਾਂ ਦੀ ਲੱਗੀ ਜੋ?
ਵਧੀਆ, ਠੀਕ ਠਾਕ।
ਅੱਛਾ, ਹਾਂ।
ਬਹੁਤ ਵਧੀਆ ਫਿਲਮ ਆ।
ਇਹ ਯੁੱਗ ਬਲਬੀਰੋ ਭਾਬੀ ਦਾ ਅਸਲ 'ਚ। ਇਹ ਵੇਲੇ ਅੱਧੀ ਦੁਨੀਆ ਬਲਬੀਰੋ ਭਾਬੀ ਆ।
ਨਹੀਂ ਭਾਜੀ।
ਭਾਈ, ਕਿੱਦਾਂ ਦੀ ਲੱਗੀ? ਅੱਛਾ, ਫਿਲਮ ਕਿੱਦਾਂ ਦੀ?
ਫਿਲਮ ਸੋਹਣੀ ਸੀ ਭਾਜੀ।
ਠੀਕ ਸੀ।
ਪਰ ਤੁਹਾਨੂੰ ਕਹਿਣਾ ਵੀ ਇਹ ਯੁੱਗ ਐਕਚੁਅਲੀ ਜਿਹੜਾ ਸਮਾਂ ਚੱਲਦਾ ਪਿਆ ਨਾ ਭਾਜੀ, ਇਹ ਸਮਾਂ ਜੋ ਵਿਖਾਇਆ ਗਿਆ ਉਹ ਚੱਲ ਰਿਹਾ, ਬਲਬੀਰੋ ਭਾਬੀ ਦਾ ਸਮਾਂ ਜਿਹਾ।
ਵਾਹ ਜੀ ਵਾਹ। ਅੱਛਾ, ਨੰਬਰ ਕਿੰਨੇ?
ਬਹੁਤ ਵਧੀਆ, ਬਹੁਤ ਵਧੀਆ। babbu maan ਅੱਤ ਕਰਾ ਗਿਆ, 10 ਚੋਂ 10 ਨੰਬਰ।
ਖੜੇ ਆ।
ਯਾਰ ਇੰਨਾ ਖੁੱਬਿਆ ਨਾ ਐਕਟਰ ਚ ਬਾਈ, ਮਜ਼ਾ ਆ ਗਿਆ ਯਾਰ। ਹਰ ਇੱਕ ਸੀਨ ਜਿਹੜਾ ਬੜਾ ਸਿਰਾ।
ਨੰਬਰ ਕਿੰਨੇ ਦੋਗੇ?
ਨੰਬਰ 10 ਚੋਂ 10।
ਕੋਈ ਸੁੱਚਾ ਸੂਰਮਾ ਲਈ?
ਡਾਇਰੈਕਟੋਰੀਅਲ ਹਿਸਾਬ ਨਾਲ ਬਹੁਤ ਵਧੀਆ ਸੀ। ਪੀਰੀਅਡ ਦੇ ਕਾਸਟਿਊਮ, ਹਰ ਡਾਇਰੈਕਟੋਰੀਅਲ ਪਾਰਟ ਆਫ ਦਾ
ਬੱਬੂ ਬਾਈ ਨੂੰ ਦੇਖਣੀ ਹੈ ਕੋਈ ਉਹਨਾਂ ਨੂੰ ਮੈਸੇਜ ਕੁਛ ਨਾ?
ਬੱਬੂ ਭਾਈ ਨੂੰ ਸਿਰਫ ਬੜਕ ਮਾਰ ਸਕਦੇ ਆ।
ਬੱਬੂ ਬਾਈ ਬਣਾ ਸਕਦਾ, ਹੋਰ ਕੋਈ ਨਹੀਂ ਬਣਾ ਸਕਦਾ ਲੱਗਦਾ।
ਅਮਿਤੋਜ ਮਾਨ ਨੂੰ ਬਹੁਤ ਕੰਗ੍ਰੈਚੁਲੇਸ਼ਨ ਆ, ਸਾਰੀ ਟੀਮ ਨੂੰ ਬਹੁਤ ਵਧਾਈਆਂ। Thank you.
ਹਾਂਜੀ।
ਭਾਜੀ, ਬਹੁਤ ਵਧੀਆ ਵਾ।
ਕਿੱਦਾਂ ਬਾਈ ਦੀ ਐਕਟਿੰਗ ਕਿੱਦਾਂ?
babbu maan.
ਬੱਬੂ ਬਾਈ ਲਈ ਕੋਈ?
ਬੱਬੂ ਬਾਈ ਪੰਜਾਬ ਦੀ ਸ਼ਾਨ।
babbu ਮਾਨ। ਕਿੰਨੇ ਨੰਬਰ ਸਾ ਜੀ?
ਬਹੁਤ ਵਧੀਆ ਜੀ, 10 ਤੋਂ 10।
ਆ ਗਏ ਸੁੱਚਾ ਸੂਰਮਾ?
ਛਾ ਗਿਆ, ਛਾ ਗਿਆ।
ਹਾਂਜੀ ਹਾਂਜੀ ਸਰ।
ਬੱਬੂ ਬਾਈ ਨੇ ਫਿਲਮ ਬਹੁਤ ਵਧੀਆ ਬਣਾਈ ਆ। ਘੂਕਰ ਨੇ ਵੀ ਐਕਟਿੰਗ ਵਧੀਆ ਕੀਤੀ, ਸਾਰੇ ਐਕਟਿੰਗ ਸਾਰਿਆਂ ਦੀ ਵਧੀਆ ਸੀ।
ਅੱਛਾ, ਸਹੀ ਸੀ ਭਾਈ?
ਹਾਂ, ਬਹੁਤ ਵਧੀਆ।
ਨੰਬਰ ਕਿੰਨੇ ਫਿਲਮ ਨੂੰ?
10 ਤੋਂ 10 ਜੀ।
ਅੱਛਾ, ਹਾਂਜੀ ਭਾਜੀ।
ਭਾਈ ਬਹੁਤ ਵਧੀਆ।
ਕਿੰਨੇ ਨੰਬਰ ਭਾਜੀ?
10 ਤੋਂ 10।
ਕੋਈ ਐਕਟਿੰਗ, ਕੋਈ ਖਾਸ ਚੀਜ਼ ਸੁਨੇਹਾ?
ਬਹੁਤ ਵਧੀਆ ਭਾਈ babbu ਮਾਨ।
ਉਹਨੇ ਕਰੀ
ਭਾਜੀ।
ਹਾਂਜੀ, ਫਿਲਮ ਸੱਚੀ ਫਿਲਮ ਹੀ, ਓਕੇ ਰਿਪੋਰਟ ਸਟੋਰੀ ਉਹਦੀ, ਅਣਖ ਵਾਕਿਆ ਜਾਗ ਗਈ ਭਾਜੀ ਵੇਖ।
ਅੱਛਾ ਭਾਈ, ਕਿੰਨੇ ਨੰਬਰ?
100 ਚੋਂ 100 ਨੰਬਰ।
ਭਾਈ ਨੰਬਰ?
100 ਚੋਂ 100।
ਆਏ ਸ਼ਾਬਾਸ਼। ਵੇਖ ਸਕਦੇ ਹੋ ਕਰਾਊਡ ਕਿੰਨਾ ਆਪਣਾ, ਇਹ ਸਾਰੇ ਬੱਬੂ ਬਾਈ ਦੀ ਫੈਨ ਫੋਲੋਇੰਗ ਆ।
ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਅੱਛਾ, ਇਹ ਕਿਹੜੀ ਫਿਲਮ ਵੇਖੀ ਜਾਣ?
ਇਹ ਸੂਰਮਾ।
ਕਿੱਦਾਂ ਦੀ ਲੱਗੀ?
10 ਵਿੱਚੋਂ 10, ਬਹੁਤ ਵਧੀਆ।
ਅੱਛਾ, ਸਾਡੇ ਕੋਲ ਸੀਨੀਅਰ ਸਿਟੀਜ਼ਨ ਵੀ ਆਏ। ਸਰਦਾਰ ਜੀ, ਕਿਹੜੀ ਫਿਲਮ ਵੇਖ ਕੇ ਆਏ ਹੋ?
ਆਪਣਾ sucha soorma.
ਕਿੱਦਾਂ ਦੀ ਲੱਗੀ ਹੈ ਫਿਲਮ?
ਬਹੁਤ ਵਧੀਆ ਪਿਕਚਰ, ਬਹੁਤ ਵਧੀਆ।
ਅੱਛਾ, ਕਿੰਨੇ ਨੰਬਰ ਦੇਣਾ ਚਾਹੋਗੇ ਐਕਟਿੰਗ 'ਚ ਸਾਰਿਆਂ ਨੂੰ?
10 ਦੇ 10 ਹੀ।
ਅੱਛਾ ਜੀ, ਕਿਹੜੀ ਫਿਲਮ ਵੇਖੀ ਹੈ?
sucha soorma.
ਕਿੰਨੇ ਨੰਬਰ ਦੇਣਾ ਚਾਹੋਗੇ?
10 ਵਿੱਚੋਂ 10, ਪਰਫੈਕਟ ਦਾ ਪਿਕਚਰ।
ਕੋਈ ਮੈਸੇਜ ਬੱਬੂ ਬਾਈ ਦੀ?
Babbu was best actor, best actor and best actor.
ਵਾਹ ਜੀ ਵਾਹ। ਅੱਛਾ ਜਾਨ, ਕਿਹੜੀ ਫਿਲਮ ਵੇਖ ਕੇ ਆਏ ਹੋ?
sucha soorma.
ਨੰਬਰ ਕਿੰਨੇ?
10।
ਪੂਰੇ ਟੌਪ ਤੇ ਆ, ਕਲਾਸ ਫਸਟ ਕਲਾਸ।
ਘੈਂਟ ਭਾਈ।
ਅੱਛਾ।
babbu ਮਾਨ।
ਇਹੋ ਜਿਹੀਆਂ ਫਿਲਮਾਂ ਅੱਗੇ ਵੀ ਬਣਾਓ ਤੇ ਇਹ ਸੱਚ ਆ, ਕੁੜੀਆਂ ਪਿੱਛੇ ਲੱਗ ਕੇ ਨਾ ਯਾਰ ਨਾ ਛੱਡੋ।
ਨਹੀਂ ਛੱਡੀ ਦੇ ਯਾਰ।
ਬੱਚੇ, ਅੱਛਾ, ਕਿਹਦੇ ਫੈਨ ਹੋ?
babbu ਮਾਨ ਦੇ।
ਆਏ ਹਾਏ, ਕਿਹੜੀ ਫਿਲਮ ਵੇਖੀ ਆ?
sucha soorma. babbu ਮਾਨ ਜਿੰਦਾਬਾਦ।
ਆ ਵਾਹ, ਆਜੋ ਆਜੋ। ਕਿੱਦਾਂ ਦੀ ਲੱਗੀ ਫਿਲਮ ਜਾਨ?
ਮੈਨੂੰ ਘੈਂਟ ਲੱਗੀ ਬਾਈ।
ਅੱਛਾ, ਕਿੰਨੇ ਨੰਬਰ?
ਮੈਂ 1000 ਚ 1000।
ਅੱਛਾ।
babbu ਮਾਨ ਤੇ ਇੱਕ ਸਾਈਡ ਹੀ ਸੁਣਨਾ ਸੁੱਚੇ ਸੂਰਮੇ ਤੇ ਮੂਵੀ ਤੋਂ ਪਹਿਲਾਂ ਦੀਆਂ।
ਹਾਂਜੀ।
ਕਹਿੰਦਾ ਕਿ ਇੰਤਜ਼ਾਰ ਦੀਆਂ ਘੜੀਆਂ ਹੋ ਰਹੀਆਂ ਦੂਰ ਮਿੱਤਰੋ, ਦਿਨ ਰਹਿ ਗਏ ਕੁਝ ਕੁ ਹੀ, ਤਿਆਰੀਆਂ ਖਿੱਚ ਲੋ ਕਿ ਟੁੱਟਣਗੇ ਰਿਕਾਰਡ ਸਿਨੇਮੇ ਘਰਾਂ 'ਚ 20 ਤਰੀਕ ਨੂੰ ਲੱਗਣਗੇ ਮੇਲੇ, ਭੇਡਾਂ ਨੂੰ ਸਾਹ ਨਹੀਂ ਆਉਣਾ ਦੇਖਿਓ, ਵੱਜ ਵੱਜ ਕੰਧਾਂ 'ਚ ਭੇਡਾਂ ਨੇ ਬੁਰਾ ਹਾਲ ਕਰ ਲੈਣਾ, ਖੁੰਡ ਪੁਰਾਣਾ ਆ ਗਿਆ ਸੁੱਚਾ ਸੂਰਮਾ ਬਣ ਕੇ, ਭੇਡਾਂ ਬੱਕਰੀਆਂ ਨੇ ਜਮਾਂ ਸਾਹ ਨਹੀਂ ਲੈਣਾ, ਜਮਾਂ ਸਾਹ ਨਹੀਂ ਲੈਣਾ।
ਵਾਹ ਜੀ ਵਾਹ, ਵਾਹ ਜੀ ਵਾਹ।
babbu ਮਾਨ ਜਿੰਦਾਬਾਦ, babbu ਮਾਨ ਜਿੰਦਾਬਾਦ।
ਹਾਂਜੀ ਭਾਜੀ, ਕਿਹੜੀ ਫਿਲਮ ਵੇਖ ਕੇ ਆਏ?
sucha soorma ਭਾਜੀ।
ਕਿੱਦਾਂ ਦੀ ਲੱਗੀ ਜੋ?
ਬਹੁਤ ਗੁੱਡ ਭਾਜੀ, ਵੈਰੀ ਗੁੱਡ ਮੂਵੀ।
ਅੱਛਾ, ਕਿੰਨੇ ਨੰਬਰ ਦੇਣਾ ਚਾਹੋਗੇ?
ਹਾਂਜੀ।
ਨੰਬਰ ਕਿੰਨੇ ਦੋਗੇ ਬੱਬੂ ਬਾਈ ਨੂੰ ਜਾਂ ਫਿਲਮ ਨੂੰ?
ਬਾਈ ਬੱਬੂ ਬਾਈ ਨੂੰ ਇੱਕ ਨੰਬਰ ਦਵਾਂਗੇ ਔਰ ਕਿੰਨੇ ਨੰਬਰ ਦਵਾਂਗੇ ਆਪਾਂ?
ਹਾਂ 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 ਅੱਛਾ, ਕਿਹੜੀ ਫਿਲਮ ਵੇਖੀ ਦਾ ਜੀ?
ਸੁੱਚਾ ਸੂਰਮਾ ਵੀ।
ਕਿੱਦਾਂ ਦੀ ਲੱਗੀ ਜੋ?
ਬਹੁਤ ਵਧੀਆ ਜੀ।
ਕਿੰਨੇ ਨੰਬਰ ਦੋਗੇ?
ਬਾਈ ਹੁਣ ਬਾਈ ਨੇ ਤੁਹਾਨੂੰ ਦੱਸਿਆ ਹੋਊਗਾ। ਇੱਕ Number 1।
Number 1। ਇਹ ਹਮੇਸ਼ਾ ਨੰਬਰ 1।
1, ਹਾਂਜੀ।
ਅੱਛਾ, ਕੋਈ ਮੈਸੇਜ, ਕੋਈ ਸੁਨੇਹਾ ਕੋਈ ਬੱਬੂ ਬਾਈ ਲਈ ਆਪਣਾ?
ਬਸ ਇਹੋ ਹੀ ਆ ਵੀ ਮਹਾਰਾਜ ਬੱਬੂ ਬਾਈ ਦੀ ਮਹਾਰਾਜ ਉਮਰ ਲੰਬੀ ਕਰੇ। ਹਾਂਜੀ ਹਾਂਜੀ।
ਵੱਡੀ ਕਰੇ ਬਾਈ ਦੀ।
ਬਾਈ ਲਵ you ਬਾਈ ਜੀ।
babbu ਮਾਨ ਜਿੰਦਾਬਾਦ, babbu ਮਾਨ ਜਿੰਦਾਬਾਦ, babbu ਮਾਨ ਜਿੰਦਾਬਾਦ, babbu ਮਾਨ ਜਿੰਦਾਬਾਦ।
ਵਾਹ ਜੀ ਵਾਹ, ਵਾਹ ਜੀ ਵਾਹ।
ਸੁੱਚਾ ਸੂਰਮਾ ਇਹ ਵੇਖਣੀ ਜੇ?
ਅੱਜ ਨਹੀਂ ਵੇਖੀ ਤਾਂ ਕਰਿਓ।
ਸੁੱਚਾ ਸੂਰਮਾ।
ਉਸਤਾਦ ਜੀ, ਕਿੱਦਾਂ ਦੀ ਲੱਗੀ?
ਬਹੁਤ ਘੈਂਟ ਭਾਜੀ।
ਨੰਬਰ ਕਿੰਨੇ ਦੇਣਾ ਚਾਹੋਗੇ ਬਾਈ?
ਨੰਬਰ ਭਾਜੀ, ਨੰਬਰ ਹੈ ਹੀ ਨਹੀਂ।
ਅੱਛਾ, ਕੋਈ ਮੈਸੇਜ?
ਹੈ ਹੀ ਨਹੀਂ।
ਕੋਈ ਬਾਈ ਨੂੰ ਮੈਸੇਜ?
ਬਾਈ ਨੂੰ ਮੈਸੇਜ, ਬਾਈ ਨੂੰ ਇਹ ਬਹੁਤ ਘੈਂਟ ਬਾਈ ਦੀ ਫਿਲਮ ਤੁਹਾਡੀ।
ਗਾਣਾ ਸੁਣਾਓ ਕੋਈ ਬੱਬੂ ਬਾਈ ਦਾ।
ਗਾਣਾ, ਮੌਤ ਦੇ ਪ੍ਰੇਤ ਨਾਲ ਮਾੜਾ ਹੁੰਦਾ ਕਹਿੰਦੇ ਪਰਛਾਵਾਂ ਨਾਰ ਦਾ। ਮੌਤ ਦੇ ਪ੍ਰੇਤ ਨਾਲ ਹੁੰਦਾ ਮਾੜਾ ਕਹਿੰਦੇ ਪਰਛਾਵਾਂ ਨਾਰ ਦਾ। ਓਕੇ।
ਸੋ ਬੱਲੇ ਬੱਲੇ ਕਰਾਤੀ ਜੀ ਬਾਈ babbu maan ਦੀ ਫਿਲਮ ਤੇ ਬਾਈ babbu maan ਨੇ। ਆ ਜਿਹੜੀਆਂ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਦਿਖ ਰਹੀਆਂ ਤੁਹਾਨੂੰ ਇਸ ਟਾਈਮ ਮੋਟਰਸਾਈਕਲਾਂ ਦੀਆਂ ਚਾਹੇ ਗੱਡੀਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਨੇ, ਇਹ ਸਿਰਫ ਤੇ ਸਿਰਫ babbu maan ਬਾਈ ਦੀ ਫਿਲਮ ਜਿਹੜੀ ਉਹ ਦੇਖ ਲਈ ਹੈ। ਕੈਮਰਾਮੈਨ ਭਰਾ ਨੂੰ ਕਹੂੰਗਾ ਲਾਈਨਾਂ ਵਿਖਾ ਦਿਓ ਜੀ, ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਇਸ ਟਾਈਮ ਲੱਗੀਆਂ। ਅਸੀਂ PVR cinema ਚ ਆਏ ਤੇ ਸਾਨੂੰ ਜਦੋਂ ਪਤਾ ਲੱਗਾ ਕਿ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਸਿਰਫ babbu maan ਬਾਈ ਦੀ ਫਿਲਮ ਜਿਹੜੀ ਆ ਉਸ ਦੇਖਣ ਵਾਸਤੇ ਲੱਗੀ। ਇੰਨੀ ਪਬਲਿਕ, ਇੰਨਾ ਰਿਸਪੌਂਸ ਜਿਹੜਾ ਬਾਈ ਦੀ ਫਿਲਮ ਵਾਸਤੇ ਆ। ਤੁਸੀਂ ਗੱਡੀਆਂ ਦੇਖੇ, ਗੱਡੀਆਂ ਦੀ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਨੇ, ਚਾਹੇ ਟੂ ਵੀਲਰ ਤੇ ਫਿਲਮ ਦੇਖਣਾ, ਸਿਰਫ ਇਹ ਸਾਰੇ ਕੱਟੜ ਫੈਨ ਹੀ ਨੇ ਬਾਈ babbu maan ਦੇ। ਤੇ ਆਓ ਹੋਰ ਵੀ ਪਬਲਿਕ ਨਾਲ ਜਿਹੜੀ ਗੱਲਬਾਤ ਉਹ ਵੀ ਕਰ ਲੈਂਦੇ ਆ। ਹਾਂਜੀ ਬਾਈ ਜੀ, ਕਿਹੜੀ ਫਿਲਮ ਵੇਖ ਕੇ ਆਏ ਹੋ?
ਬਈ ਸੁੱਚਾ ਸਿੰਘ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ, ਘੈਂਟ।
ਕਿੰਨੇ ਨੰਬਰ ਦੇਣਾ ਚਾਹੋਗੇ?
ਮੈਂ ਕਿਹਾ 100 ਚ 100।
ਅੱਛਾ, ਕਿੱਥੇ ਵੇਖਣ ਆਏ ਫਿਲਮ ਇਹ, ਕਿਹੜੀ ਜਗ੍ਹਾ?
ਇਹ ਆਪਾਂ PR ਵੀ ਆਏ ਹਾਂ ਜੀ।
PVR।
ਹਾਂ।
ਅੱਛਾ, ਕਿਹੜੀ ਫਿਲਮ ਵੇਖੀ ਬਾਈ?
ਸੁੱਚਾ ਸੂਰਮਾ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ।
ਕਿੰਨੇ ਨੰਬਰ ਦੇਣਾ ਚਾਹੋਗੇ?
ਨੰਬਰ ਹੀ ਖਤਮ ਆ।
ਅੱਛਾ, babbu ਮਾਨ ਬਾਈ ਨੂੰ ਕੋਈ ਸੁਨੇਹਾ?
ਬਸ ਲਵ you ਬਾਈ।
ਅੱਛਾ, ਕਿਹੜੀ ਫਿਲਮ ਵੇਖੀ ਬਾਈ?
ਸੁੱਚਾ ਸੂਰਮਾ।
ਨੰਬਰ ਕਿੰਨੇ ਸਾਰੀ ਟੀਮ ਨੂੰ?
ਫੁੱਲ ਦੇ ਰਿਕਾਰਡ ਹੀ ਤੋੜੇ ਪਏ ਆ ਬਾਈ।
ਅੱਛਾ, ਕਿੱਦਾਂ ਦਾ ਰਿਸਪੌਂਸ?
ਬਹੁਤ ਵਧੀਆ, ਹਾਊਸਫੁੱਲ ਬਹੁਤ।
ਅੱਗੇ ਅਲਫਾ ਵੀ ਜਾਣਾ ਬਾਅਦ।
ਅੱਛਾ, ਦੋ ਦੋ ਵਾਰੀ ਵੇਖਣੀ ਫਿਲਮ?
ਇਧਰੋਂ ਫੇਰ ਉਧਰ ਜਾਣਾ ਬਾਈ।
ਅੱਛਾ, ਇੱਕ ਫਿਲਮ ਦੋ ਦੋ ਵਾਰੀ ਵੇਖਣੀ?
ਹਾਂਜੀ।
ਕਿਹੜੀ ਫਿਲਮ ਵੇਖੀ ਬਾਈ?
ਸੁੱਚਾ ਸੂਰਮਾ ਭਾਈ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਨਜ਼ਾਰਾ।
ਅੱਛਾ, ਕਿੱਥੇ ਵੇਖਿਆ ਸ਼ੋਅ?
ਆਪਾਂ PVR ਚ।
ਅੱਛਾ, ਕੀ ਕਹਿਣਾ ਚਾਹੋਗੇ ਆਪਣਾ ਜਿਹੜੀ ਆਡੀਅੰਸ ਹੋਰ ਆ ਰਹੀ ਹੈ ਜਾਂ ਜਿਨ੍ਹਾਂ ਨੇ ਆਉਣਾ?
ਮੈਂ ਜ਼ਰੂਰ ਵੇਖੋ ਮੂਵੀ, ਬਹੁਤ ਵਧੀਆ ਵਾ, ਬਹੁਤ ਵਧੀਆ ਸੰਦੇਸ਼ ਆ ਤੇ ਮੈਂ ਕਹਿੰਦਾ ਬੱਬੂ ਭਾਈ ਨੂੰ ਲਵ you ਆ।
ਆਹਾ, ਤੇ ਆਪਣਾ ਨੰਬਰ ਭਾਜੀ?
ਨੰਬਰ ਮੈਂ ਕਹਿੰਦਾ ਆਊਟ ਆਫ 100।
ਅੱਛਾ, ਆਊਟ ਆਫ 100।
Love you Babbu Maan.
ਕਿੱਦਾਂ ਦੀ ਲੱਗੀ?
ਬਹੁਤ ਵਧੀਆ ਜੀ।
ਅੱਛਾ, ਬੱਬੂ ਬਾਈ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਜ਼ਿਆਦਾ ਵਧੀਆ ਬੱਬੂ ਬਾਈ ਦੀ ਐਕਟਿੰਗ।
ਕਿੰਨੇ ਨੰਬਰ ਦੇਣਾ ਚਾਹੋ, ਕਿੰਨੇ ਚੋਂ ਕਿੰਨੇ?
100 ਚ 110%।
ਅੱਛਾ, ਸੋਹਣੀ ਲੱਗੀ ਫਿਲਮ?
ਬਹੁਤ ਜ਼ਿਆਦੀ ਜੀ।
ਅੱਛਾ ਜੀ, ਇਹ ਕਿਹੜੀ ਫਿਲਮ ਵੇਖੀ?
ਅਸੀਂ ਸੁੱਚਾ ਸਿੰਘ ਵੇਖੀ ਹੈ।
ਕਿੱਦਾਂ ਦੀ ਲੱਗੀ?
ਸੌਰੀ।
ਕਿੱਦਾਂ ਦੀ ਲੱਗੀ?
ਬਹੁਤ ਹੀ ਵਧੀਆ, ਸਾਡਾ ਵੈਸੇ ਹੀ ਫੇਵਰੇਟ ਹੈਗੀ ਹੈ।
ਕਿੰਨੇ ਨੰਬਰ ਦੇਣਾ ਚਾਹੋਗੇ ਬੱਬੂ ਬਾਈ ਨੂੰ?
10 ਆਫ 10।
ਅੱਛਾ, ਤੇ ਐਕਟਿੰਗ ਸਾਰਿਆਂ ਦੀ ਕਿੱਦਾਂ ਲੱਗੀ?
ਬਹੁਤ ਵਧੀਆ ਲੱਗੀ ਹੈ, ਨਵੇਂ ਕਲਾਕਾਰ ਆਏ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਬਹੁਤ ਵਧੀਆ ਜੀ।
ਕਿੰਨੇ ਨੰਬਰ ਦੇਣਾ ਚਾਹੋਗੇ?
100 'ਚ 110%।
ਅੱਛਾ, ਐਕਟਿੰਗ ਕਿੱਦਾਂ ਦੀ ਸਾਰਿਆਂ ਦੀ?
ਬਹੁਤ ਵਧੀਆ ਜੀ।
ਅੱਛਾ, ਕਿਹੜੀ ਫਿਲਮ ਵੇਖਿਆ ਭਾਜੀ?
ਸੁੱਚਾ ਸੂਰਮਾ ਭਾਜੀ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ ਫਿਲਮ ਹੈ ਜੀ।
ਅੱਛਾ, ਬੱਬੂ ਬਾਈ ਦੀ ਐਕਟਿੰਗ ਜਾਂ ਸਾਰੀ ਟੀਮ ਦੀ?
ਬਹੁਤ ਵਧੀਆ, ਬਹੁਤ ਵਧੀਆ ਜੀ।
ਅੱਛਾ, ਮੈਸੇਜ ਕੋਈ ਸੁਨੇਹਾ ਕੀ ਕਹਿਣਾ ਚਾਹੋ ਜਿਹੜੀ ਹੋਰ ਆਡੀਅੰਸ?
ਹੋਰ ਆਡੀਅੰਸ ਨੂੰ ਕਹਿਣਾ ਚਾਹ ਰਿਹਾ ਕਿ ਫਿਲਮ ਇੱਕ ਵਾਰ ਜ਼ਰੂਰ ਦੇਖੋ ਜੀ।
ਅੱਛਾ, ਨੰਬਰ ਕਿੰਨੇ ਟੀਮ ਨੂੰ?
100 ਚੋਂ 100 ਹੀ।
ਕਿਹੜੀ ਫਿਲਮ ਵੇਖਿਆ?
ਸੁੱਚਾ ਸੂਰਮਾ ਵੀਰ ਜੀ ਵੇਖਿਆ।
ਕਿੱਦਾਂ ਦੀ ਲੱਗੀ?
ਬਹੁਤ ਔਸਮ ਫਿਲਮ ਲੱਗੀ ਜੇ। ਆਪਾਂ ਆਪਾਂ ਮਾਨ ਸਾਹਿਬ ਦੇ ਸ਼ੁਰੂ ਤੋਂ ਫੈਨ ਹੈਗੇ ਆ, ਮਾਨ ਸਾਹਿਬ ਦੀ ਆਪਾਂ ਮੂਵੀ ਵੇਖੀ ਹੈ।
ਬੱਬੂ ਬਾਈ ਦੀ ਐਕਟਿੰਗ ਬਾਰੇ? ਅੱਛਾ, ਬੱਬੂ ਬਾਈ ਤੱਕ ਜਾਣੀ ਹੈ ਵੀਡੀਓ, ਕੋਈ ਮੈਸੇਜ ਕੋਈ ਸੁਨੇਹਾ?
ਸਭ ਤੋਂ ਵਧੀਆ ਮੂਵੀ ਹੈਗੀ ਆ, ਹੋਰ ਇਦੋਂ ਵਧੀਆ ਵਧੀਆ ਮੂਵੀਆਂ ਭਾਜੀ ਬਣਾਉਣ ਤੇ ਆਪਾਂ ਵੇਖਦੇ ਰਹੀਏ ਬਸ।
ਕਿੰਨੇ ਨੰਬਰ ਦੇਣਾ ਚਾਹੋਗੇ ਬੱਬੂ ਬਾਈ ਨੂੰ?
ਆਪਾਂ 100 'ਚ 110% ਮਹਾਰਾਜ।
ਅੱਛਾ, ਕਿਹੜੀ ਫਿਲਮ ਵੇਖੀ ਹੈ?
ਸੁੱਚਾ ਸਿੰਘ ਭਾਈ।
ਕਿੰਨੇ ਨੰਬਰ ਦੇਣਾ ਚਾਹੋਗੇ?
100 ਤੋਂ 100 ਭਾਈ, ਬਹੁਤ ਵਧੀਆ ਭਾਈ, babbu maan ਦੇ ਬਹੁਤ ਵੱਡੇ ਫੈਨ ਆਪਾਂ।
ਅੱਛਾ, ਕੀ ਕਹਿਣਾ ਚਾਹੋਗੇ, ਆਪਣਾ ਨੰਬਰ ਕਿੰਨੇ ਦੇਣਾ ਚਾਹੋਗੇ?
ਬਹੁਤ ਵਧੀਆ ਭਾਜੀ ਫਿਲਮ, ਘੈਂਟ ਪੂਰੀ, ਇੰਜੋਇਮੈਂਟ ਪੂਰਾ ਹੋਇਆ।
ਨੰਬਰ ਕਿੰਨੇ babbu maan ਬਾਈ ਨੂੰ?
100 ਤੋਂ 100% ਪੂਰੇ।
ਅੱਛਾ, ਠੀਕ। ਸੋ ਵਾਹ ਜੀ ਵਾਹ, ਬੱਲੇ ਬੱਲੇ ਕਰਾਤੀ ਜੀ babbu maan ਬਾਈ ਦੀ ਫਿਲਮ ਜਿਹੜਾ ਸੁੱਚਾ ਸੂਰਮਾ ਨੇ। ਬੱਚੇ ਹੋਣ, ਵੱਡੇ ਹੋਣ, ਚਾਹੇ ਬਜ਼ੁਰਗ ਹੋਣ, ਸਾਰਿਆਂ ਨੇ ਕਿਹਾ ਕਿ babbu maan ਬਾਈ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਛਾ ਗਏ ਨੇ। ਤੁਸੀਂ ਵੇਖਿਆ ਕਿ ਪਬਲਿਕ ਰਿਸਪੌਂਸ ਜਿਹੜਾ ਬਹੁਤ ਸੋਹਣਾ ਦੇਖਣ ਨੂੰ ਮਿਲਿਆ। ਇਸ ਵਕਤ ਅਸੀਂ ਜਿਹੜਾ PVR cinema ਦੇ ਅੰਦਰ ਖੜੇ ਹਾਂ ਤੇ ਬਹੁਤ ਸੋਹਣਾ ਇੱਥੇ ਰਿਸਪੌਂਸ ਜਿਹੜਾ ਵਾ ਫਿਲਮ ਸੁੱਚਾ ਸੂਰਮਾ ਦਾ ਉਹ ਦੇਖਣ ਨੂੰ ਮਿਲਿਆ। ਹਰ ਇੱਕ ਨੇ ਜਿਹੜਾ ਕਿਹਾ ਕਿ babbu maan ਬਾਈ ਹਰ ਵਾਰ ਦੀ ਤਰ੍ਹਾਂ ਜਿਹੜਾ ਵਾ ਇੱਕਦਮ ਸਿਰਾਂ ਤੇ ਅੱਤ ਹੀ ਜਿਹੜੀ ਉਹ ਕਰਵਾ ਗਏ ਨੇ। ਤੁਸੀਂ ਦੇਖਿਆ ਕਿ ਬੱਚੇ ਹੋਣ, ਚਾਹੇ ਵੱਡੇ ਹੋਣ, ਚਾਹੇ ਬਜ਼ੁਰਗ ਹੋਣ, ਹਰ ਕੋਈ babbu maan ਬਾਈ ਦੇ ਜਿਹੜਾ ਕੱਟੜ ਫੈਨ ਨੇ। ਸੋ ਇਸ ਵਕਤ ਅਸੀਂ ਜਿਹੜਾ PUBLIC REVIEW ਲਿਆ ਸੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ, ਜਿਹੜਾ PVR cinema ਦੇ ਵਿੱਚ ਅੰਦਰ ਅਸੀਂ ਗੱਲਬਾਤ ਕੀਤੀ। ਇਸ ਵਕਤ ਜਿਹੜਾ ਹਰ ਪਾਸੇ ਜਿਹੜਾ ਵਾ babbu maan ਬਾਈ ਦੇ ਜਿਹੜੇ ਸ਼ੋਅ ਨੇ ਹਾਊਸਫੁੱਲ ਹੀ ਜਾ ਰਹੇ ਨੇ। ਆਪਣਾ ਪੂਰੇ ਵਰਲਡ ਦੇ ਵਿੱਚ ਹੋਵੇ, ਚਾਹੇ ਉਹ ਪੰਜਾਬ ਹੋਵੇ, ਚਾਹੇ ਉਹ ਇੰਡੀਆ ਹੋਵੇ, ਚਾਹੇ ਵਰਲਡ ਦਾ ਕੋਈ ਵੀ ਕੋਨੇ ਦਾ ਸਿਨੇਮਾ ਘਰ ਹੋਵੇ, ਹਰ ਪਾਸੇ ਜਿਹੜਾ ਫਿਲਮ ਨੂੰ ਜਿਹੜਾ ਚੰਗਾ ਰਿਸਪੌਂਸ ਉਹ ਜਿਹੜਾ ਮਿਲਦਾ ਹੈ। ਸੋ ਤੁਸੀਂ ਇਸ ਵਕਤ ਦੇਖ ਰਹੇ ਸੀ PVR cinema. ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਕੈਮਰਾਮੈਨ ਸੱਚ ਗਿੱਲ, Daily Desk TV Canada ਤੋਂ।